ਵਿਦਿਆਰਥੀ ਏਕਤਾ ਜ਼ਿੰਦਾਬਾਦ! ਜ਼ਿੰਦਾਬਾਦ, ਜ਼ਿੰਦਾਬਾਦ! ਵਿਦਿਆਰਥੀਆਂ ਤੋਂ ਸਿੱਖਿਆ ਖੋਹਣਾ ਬੰਦ ਕਰੋ! ਬੰਦ ਕਰੋ, ਬੰਦ ਕਰੋ! ਵਿਦਿਆਰਥੀ ਜ਼ਿੰਦਾਬਾਦ, ਜ਼ਿੰਦਾਬਾਦ! ਬਿਨਾਂ ਪੜ੍ਹਾਈ ਪੇਪਰ ਲੈਣੇ ਬੰਦ ਕਰੋ! ਬੰਦ ਕਰੋ, ਬੰਦ ਕਰੋ! ਇਨਕਲਾਬ! ਭਗਵੰਤ ਮਾਨ! ਪੀਐਸਸੀ! ਨਵੀਂ ਸਿੱਖਿਆ ਨੀਤੀ ਰੱਦ ਕਰੋ! ਬੰਦ ਕਰੋ, ਬੰਦ ਕਰੋ! ਛਾਵੇਂ ਬੈਠਾਂਗੇ ਦਰੀਆਂ ਵਿਛਾ ਕੇ, ਤੇ ਸਾਰੇ ਵਿਦਿਆਰਥੀਆਂ ਨੇ ਡਿਸਪਲਿਨ ਦੇ ਵਿੱਚ ਰਹਿਣਾ ਹੈਗਾ। ਵਿਦਿਆਰਥੀ ਆ, ਵਿਦਿਆਰਥੀ ਜਿਹੜੇ ਡਿਸਪਲਿਨ 'ਚ ਰਹਿੰਦੇ ਆ। ਇਸ ਕਰਕੇ ਕੋਈ ਇਸੇ ਤਰ੍ਹਾਂ ਨਾ ਲੱਗੇ ਕਿ ਕੋਈ ਸ਼ਰਾਰਤੀ ਆ, ਵੈਸੇ ਹੀ ਵਿਦਿਆਰਥੀ ਆ ਗਏ ਆ। ਪੜ੍ਹੇ ਲਿਖੇ ਵਿਦਿਆਰਥੀ ਆ, ਸਾਰੇ ਸਿੰਸੀਅਰ ਲੱਗਣੇ ਚਾਹੀਦੇ ਆ। ਅੰਦਰ ਬੈਠੀ ਜਿਹੜੀ ਜਮਾਤ ਸਾਡੇ ਤੇ ਰਾਜ ਕਰ ਰਹੇ ਆ, ਬਿਲਕੁਲ ਯੂਨਾਈਟਿਡ ਤਰੀਕੇ ਨਾਲ ਜਿਵੇਂ ਕਹਿਣਗੇ ਉਵੇਂ ਕਰਨਾ ਹੈਗਾ। ਇੱਥੇ ਛਾਵੇਂ ਬੈਠਣਾ ਹੈਗਾ ਸਾਰਿਆਂ ਨੇ ਤੇ ਕਿਸੇ ਨੇ ਵੀ ਰੌਲਾ ਨਹੀਂ ਪਾਉਣਾ।
ਜਾਣਦੇ ਹੋਵੋਗੇ ਜਾਂ ਵੱਡੇ ਭੈਣ ਭਰਾਵਾਂ ਤੋਂ ਜਿਹੜੇ ਪਹਿਲਾਂ ਪੜ੍ਹੇ ਲਿਖੇ ਸੀ, ਉਹਨਾਂ ਤੋਂ ਵੇਖਿਆ ਹੋਣਾ ਕਿ ਉਹ ਕਹਿੰਦੇ ਹੁੰਦੇ ਆ ਕਿ ਜਿਹੜੀ ਸਾਡੀ 10ਵੀਂ ਕੀਤੀ ਹੋਈ ਨਾ, ਤੁਹਾਡੀ ਬੀਏ ਦੇ ਬਰਾਬਰ ਹੈ।
ਕੌਮੀ ਸਿੱਖਿਆ ਨੀਤੀ ਰੱਦ ਕਰੋ! ਰੱਦ ਕਰੋ, ਰੱਦ ਕਰੋ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕੇਂਦਰ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕੌਮੀ ਸਿੱਖਿਆ ਨੀਤੀ ਰੱਦ ਕਰੋ! ਰੱਦ ਕਰੋ, ਰੱਦ ਕਰੋ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਪੰਜਾਬ ਸਟੂਡੈਂਟਸ ਦੇ ਜ਼ਿਲ੍ਹਾ ਪ੍ਰਧਾਨ ਹਾਂ। ਅਸੀਂ ਇੱਥੇ ਸੂਬਾ ਪੱਧਰੀ ਜੋ ਸਾਡਾ ਸੱਦਾ ਸੀ 18, 19, 2 ਤਰੀਕ ਨੂੰ, ਦੋ ਦਿਨਾਂ ਅਸੀਂ ਪੂਰੇ ਪੰਜਾਬ ਭਰ ਵਿੱਚ ਮੁਜ਼ਾਹਰੇ ਕੀਤੇ ਆ। ਇਹ ਮੁਜ਼ਾਹਰੇ ਨਵੀਂ ਸਿੱਖਿਆ ਨੀਤੀ ਦੇ ਖਿਲਾਫ ਨੇ। ਨਵੀਂ ਸਿੱਖਿਆ ਨੀਤੀ ਜੋ ਕਿ 2020 ਵਿੱਚ ਬਣੀ ਲਾਕਡਾਊਨ ਦੇ ਦਰਮਿਆਨ, ਤੇ ਉਹ ਜਿਹੜੀ ਉਹ ਜਦੋਂ ਲਾਗੂ ਹੋਈ ਆ, ਪੰਜਾਬ ਸਰਕਾਰ ਨੇ ਵੀ ਲਾਗੂ ਕੀਤੀ ਆ ਪੰਜਾਬ ਵਿੱਚ, ਤਾਂ ਉਹ ਨੀਤੀ ਦੇ ਲੱਛਣ ਸਾਹਮਣੇ ਆਉਣੇ ਜਿਹੜੇ ਉਹ ਦਿਖ ਰਹੇ ਆ, ਸਾਹਮਣੇ ਆਏ ਆ। ਇੱਥੇ ਇਹਨਾਂ ਨੇ ਮੇਜਰ ਮਾਈਨਰ ਦੇ ਨਾਂ ਤੇ ਵਾਧੂ ਵਿਸ਼ੇ ਵਧਾਏ, ਜਿਨ੍ਹਾਂ ਦਾ ਕੋਈ ਜਿਹੜੀਆਂ ਕਿਤਾਬਾਂ ਨਹੀਂ ਪ੍ਰਕਾਸ਼ਿਤ ਹੋਈਆਂ, ਕੋਈ ਉਹਨਾਂ ਦੇ ਅਧਿਆਪਕ ਨਹੀਂ ਭਰਤੀ ਕੀਤੇ ਗਏ। ਪਿਛਲੇ ਸਾਲ ਵੀ ਬਹੁਤ ਸਾਰੇ ਵਿਦਿਆਰਥੀਆਂ ਨੂੰ ਜਿਹੜਾ ਮੇਜਰ ਮਾਈਨਰ ਦੇ ਵਿਸ਼ੇ ਵਿੱਚ ਇੰਨਾ ਉਲਝੇ ਕਿ ਉਹ ਜਿਹੜੇ ਉਹ ਚੰਗੀ ਤਰ੍ਹਾਂ ਪੜ੍ਹ ਨਹੀਂ ਪਾਏ ਤੇ ਬਿਨਾਂ ਪੜ੍ਹਾਈ ਜਿਹੜੇ ਉਹਨਾਂ ਨੂੰ ਪੇਪਰ ਦੇਣਾ ਪਿਆ। ਇਸ ਵਾਰ ਫੇਰ ਜਿਹੜੇ ਮੇਜਰ ਮਾਈਨਰ ਵਿਸ਼ੇ ਇਸ ਸੈਸ਼ਨ ਵਿੱਚ ਵੀ ਲਾਗੂ ਹੋਏ ਆ। ਸਾਡੀ ਇਹ ਮੰਗ ਆ ਕਿ ਮੇਜਰ ਮਾਈਨਰ ਵਿਸ਼ੇ ਦੇ ਨਾਮ ਤੇ ਵਿਦਿਆਰਥੀਆਂ ਤੋਂ ਜਿਹੜਾ ਉਹਨਾਂ ਦੀ ਵਿਦਿਆਰਥੀ ਜਿਹੜੇ ਪਹਿਲਾਂ ਚੂਜ਼ ਕਰਦੇ ਸੀ ਕਿ ਉਹਨਾਂ ਨੇ ਕਿਹੜਾ ਵਿਸ਼ਾ ਰੱਖਣਾ, ਉਹ ਆਜ਼ਾਦੀ ਜਿਹੜੀ ਖੋਹ ਲਈ ਗਈ ਆ। ਇਹ ਆਜ਼ਾਦੀ ਜਿਹੜੀ ਵਿਦਿਆਰਥੀ ਦੀ ਪਸੰਦ ਦੇ ਵਿਸ਼ੇ ਚੂਜ਼ ਕਰਨ ਦੀ ਆਜ਼ਾਦੀ ਅਸੀਂ ਬਰਦਾਸ਼ਤ ਨਹੀਂ ਕਰਾਂਗੇ ਖੋਹਣਾ।
ਅਸੀਂ ਮੰਗ ਕਰਦੇ ਹਾਂ ਕਿ ਮੇਜਰ ਮਾਈਨਰ ਵਿਸ਼ੇ ਜਿਹੜੇ ਰੱਦ ਹੋਣੇ ਚਾਹੀਦੇ ਆ। ਜਿਸ ਤਰ੍ਹਾਂ ਪਹਿਲਾਂ ਹੁੰਦਾ ਸੀ, ਪੰਜਾਬੀ ਤੇ ਅੰਗਰੇਜ਼ੀ ਦੋ ਲਾਜ਼ਮੀ ਵਿਸ਼ੇ ਹੁੰਦੇ ਸੀ, ਬਾਕੀ ਤਿੰਨ ਵਿਸ਼ੇ ਜਿਹੜੇ ਵਿਦਿਆਰਥੀ ਆਪਦੀ ਮਰਜ਼ੀ ਨਾਲ ਚੂਜ਼ ਕਰਦੇ ਸੀ, ਪਰ ਹੁਣ ਵਿਸ਼ੇ ਉਹ ਆਪਦੀ ਮਰਜ਼ੀ ਨਾਲ ਚੂਜ਼ ਨਹੀਂ ਕਰ ਪਾ ਰਹੇ, ਯੂਨੀਵਰਸਿਟੀ ਦੇ ਟੈਂਪਲੇਟ ਮੁਤਾਬਕ ਤੇ ਉੱਪਰੋਂ ਕਾਲਜਾਂ ਦੀ ਮਨਮਰਜ਼ੀ ਮੁਤਾਬਕ ਜਿਹੜੇ ਥੋਪੇ ਗਏ ਆ। ਦੂਜੀ ਸਾਡੀ ਮੰਗ ਆ ਵੀ ਸਮੈਸਟਰ ਸਿਸਟਮ ਜੋ 2013 ਤੋਂ ਲਾਗੂ ਹੋਇਆ ਹੋਇਆ, ਸਮੈਸਟਰ ਸਿਸਟਮ ਇਸ ਤਰ੍ਹਾਂ ਲਾਗੂ ਹੋਇਆ ਕਿ ਵਿਦਿਆਰਥੀਆਂ ਕੋਲੇ ਪੜ੍ਹਨ ਦਾ ਸਮਾਂ ਨਹੀਂ, ਪ੍ਰੋਫੈਸਰਾਂ ਕੋਲੇ ਪੜ੍ਹਾਉਣ ਦਾ ਸਮਾਂ ਨਹੀਂ ਤੇ ਸਿੱਧਾ ਜਿਹੜਾ ਪੇਪਰ ਆ ਜਾਂਦੇ ਆ। ਹੁਣ 4-4 ਮਹੀਨੇ ਜਿਹੜੇ ਦਾਖਲਿਆਂ 'ਚ ਲੰਘ ਜਾਂਦੇ ਆ, ਫਿਰ 4-4 ਮਹੀਨੇ ਜਿਹੜੇ ਉਹ ਪੇਪਰਾਂ 'ਚ ਲੰਘ ਜਾਂਦੇ ਆ। ਸਿਰਫ 1-1.5 ਮਹੀਨਾ ਕਲਾਸਾਂ ਲੱਗਦੀਆਂ, ਉਹਦੇ ਵਿੱਚ ਵੀ ਕਈ ਸਾਰੀਆਂ ਛੁੱਟੀਆਂ, ਕਈ ਸਾਰੇ ਪ੍ਰੋਗਰਾਮ ਆਉਂਦੇ ਆ, ਜਿਹਦੇ ਕਰਕੇ ਵਿਦਿਆਰਥੀ ਬਿਨਾਂ ਕਲਾਸਾਂ ਲਾਏ ਪੇਪਰ ਦੇਣ ਲਈ ਮਜਬੂਰ ਹੁੰਦੇ ਆ ਤੇ ਬਹੁਤ ਸਾਰੀਆਂ ਜਿਹੜੀਆਂ ਸਪਲੀਆਂ ਉਹਨਾਂ ਦੀਆਂ ਆਉਂਦੀਆਂ ਹੈਗੀਆਂ। ਜਿਹੜੇ ਵਿਦਿਆਰਥੀ ਮੈਰਿਟ ਦੇ ਆਧਾਰ ਤੇ ਪੜ੍ਹ ਪੜ੍ਹ ਕੇ ਆਏ ਆ, 85-85% ਨੰਬਰ, 90-90% ਨੰਬਰ ਲੈ ਕੇ ਮੈਰਿਟ ਦੇ ਆਧਾਰ ਤੇ ਜਿਹੜਾ ਉਹ ਕੰਪੀਟੀਸ਼ਨ ਵਿੱਚੋਂ ਇੱਥੇ ਦਾਖਲਾ ਲੈਂਦੇ ਆ, ਉਹ ਜਿਹੜਾ ਸਪਲੀਆਂ ਦਾ ਸਾਹਮਣਾ ਕਰਦੇ ਆ। ਉਹ ਇੱਥੇ ਜਿਹੜਾ ਸਿਸਟਮ ਆ, ਸਮੈਸਟਰ ਸਿਸਟਮ ਆ ਜਾਂ ਵਾਧੂ ਵਿਸ਼ੇ ਥੋਪੇ ਗਏ, ਇਹਦੇ ਕਾਰਨ ਆ। ਸਾਡੀ ਮੰਗ ਆ ਕਿ ਸਮੈਸਟਰ ਸਿਸਟਮ ਰੱਦ ਹੋਵੇ, ਸਾਲ ਵਿੱਚ ਪੂਰਾ ਸਾਲ ਕਲਾਸਾਂ ਲੱਗਣ ਦੇ ਬਾਅਦ ਇੱਕੋ ਵਾਰ ਪੇਪਰ ਹੋਣ ਤੇ ਨਾਲ ਹੀ ਜਿਹੜੇ ਮੇਜਰ ਮਾਈਨਰ ਵਿਸ਼ੇ ਰੱਦ ਹੋਣ। ਨਾਲ ਹੀ ਸਾਡੀ ਇਹ ਵੀ ਮੰਗ ਆ ਕਿ ਯੂਨੀਵਰਸਿਟੀ ਵੱਲੋਂ ਜਿਹੜੀਆਂ ਫੀਸਾਂ ਵਧਾਈਆਂ ਗਈਆਂ, ਪੰਜਾਬੀ ਯੂਨੀਵਰਸਿਟੀ ਵੱਲੋਂ 7% ਤੋਂ ਲੈ ਕੇ 102% ਤੱਕ ਫੀਸਾਂ ਦਾ ਵਾਧਾ ਹੋਇਆ ਵੱਖ-ਵੱਖ ਫੀਸਾਂ ਦਾ। ਇਹ ਫੀਸਾਂ ਦਾ ਵਾਧਾ ਜਿਹੜਾ ਅਸੀਂ ਬਰਦਾਸ਼ਤ ਨਹੀਂ ਕਰਾਂਗੇ, ਇਹ ਵਾਪਸ ਲਿਆ ਜਾਣਾ ਚਾਹੀਦਾ। ਜਿੰਨਾ ਟਾਈਮ ਸਾਡੀਆਂ ਮੰਗਾਂ ਹੱਲ ਨਹੀਂ ਹੋਈਆਂ, ਅਸੀਂ ਸੰਘਰਸ਼ ਕਰਦੇ ਰਵਾਂਗੇ।